sriakaltakhtsahib ਜੀ ਤੋਂ ਇਹ ਆਦੇਸ਼ ਜਾਰੀ ਹੈ ਕਿ ਇਹ ਘੱਲੂਘਾਰਾ ਦਿਵਸ ਜੋ ਅਸੀਂ ਮਨਾਇਆ ਜਾਂ ਮਨਾਉਣਾ ਜਾਂ ਹਫ਼ਤਾ ਪੂਰਾ ਜਿਹੜਾ ਚੱਲਣਾ, ਤੇ ਜਿਹੜਾ ਸਮੇਂ ਦੀਆਂ ਸਰਕਾਰਾਂ ਦਾ ਜਿਹੜਾ ਹੁਣ ਇਲੈਕਸ਼ਨ ਹੋਇਆ, ਉਸ ਇਲੈਕਸ਼ਨ ਦੇ ਦੌਰਾਨ ਕੋਈ ਵੀ ਪਾਰਟੀ ਜਿੱਤੇ ਜਾਂ ਹਾਰੇ, ਪਰ ਸਿੱਖ ਜਿਹੜਾ ਉਹ ਜਸ਼ਨ ਨਾ ਮਨਾਵੇ। ਸ਼ਹੀਦ ਹੋਣ ਵਾਲੇ, ਸ਼ਹਾਦਤਾਂ ਪ੍ਰਾਪਤ ਕਰਨ ਵਾਲਿਆਂ ਦੇ ਲਈ ਮਨ ਦੇ ਅੰਦਰ ਜਿਹੜਾ ਅਦਬ ਤੇ ਸਤਿਕਾਰ ਦੀ ਭਾਵਨਾ ਹੋਵੇ, ਤੇ ਪੂਰਾ ਹਫ਼ਤਾ ਜਿਹੜੇ ਇਹ ਘੱਲੂਘਾਰਾ ਜਿਹੜਾ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ, ਨਾ ਕਿ ਵਕਤ ਦੀ ਪਾਰਟੀਆਂ ਦੇ ਖੁਸ਼ੀਆਂ ਤੇ ਗਮੀਆਂ ਵਿੱਚ ਆਉਣਾ। ਅਸੀਂ ਆਪਣੇ ਸ਼ਹੀਦਾਂ ਨੂੰ ਚੇਤੇ ਪਿਆ ਕਰਨਾ। sriakaltakhtsahib ਜੀ ਤੋਂ ਪੰਜ ਸਿੰਘ ਸਾਹਿਬਾਂ ਨੇ ਇਹ ਆਦੇਸ਼ ਜਾਰੀ ਕੀਤਾ ਸੀ ਕਿ ਸਿੱਖ ਜਿਹੜਾ ਕੋਈ ਵੀ ਪਾਰਟੀ ਜਿੱਤੇ ਜਾਂ ਹਾਰੇ, ਸਿੱਖ ਨੇ ਜਸ਼ਨ ਨਹੀਂ ਮਨਾਉਣੇ, ਸਿੱਖ ਨੇ ਘੱਲੂਘਾਰਾ ਚੇਤੇ ਕਰਨਾ। ਪਰ ਕੀ ਵੇਖਦਾ ਕਿ ਦਿੱਲੀ ਦੇ ਵਿੱਚ ਬੈਠੇ ਹੋਏ ਸਿੱਖ ਜਿਹੜੇ ਆਪਣੇ ਆਪ ਨੂੰ ਸਿੱਖੀ ਦੇ ਧੁਰੰਧਰ ਪਿਆ ਸਮਝਦੇ ਨੇ, ਕੱਲ੍ਹ ਦੇ ਦਿਨ ਜਿਸ ਸਮੇਂ ਰਿਜ਼ਲਟ ਆਇਆ ਤੇ ਖਿਆਲ ਕਰਿਓ, ਗੱਲਾਂ ਵਿੱਚ ਢੋਲ ਪਾ ਕਰਕੇ ਉਹ ਨੱਚਦੇ ਤੇ ਟੱਪਦੇ ਵੇਖੇ ਗਏ, ਉਹਨਾਂ ਨੂੰ ਘੱਲੂਘਾਰਾ ਭੁੱਲ ਗਿਆ। ਇਹ ਵੀ ਵੇਖਿਆ ਕਿ ਉਹ ਕਿਸ ਪ੍ਰਕਾਰ ਉਹ ਪਾਰਟੀਆਂ ਜਿਹੜੀਆਂ ਪਾਰਟੀਆਂ ਇਹ ਐਲਾਨ ਪਿਆ ਕਰਦੀਆਂ ਸਨ 1984 ਵੇਲੇ ਕਿ ਅਸੀਂ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਦੇ ਦਿੱਤਾ ਹੈ ਤੇ ਦੁਰਗਾ ਦਾ ਖਿਤਾਬ ਦੇ ਕਰਕੇ ਉਸ ਨੂੰ ਅਸੀਂ ਇਹ ਹੱਲਾਸ਼ੇਰੀ ਦਿੱਤੀ ਹੈ ਕਿ ਉਹ ਦਰਬਾਰ ਸਾਹਿਬ ਤੇ ਹਮਲਾ ਕਰੇ। ਉਹਨਾਂ ਦੀਆਂ ਲਿਖਤਾਂ ਪਈਆਂ ਨੇ। ਅਡਵਾਨੀ ਆਪਣੀ ਲਿਖਤ 'ਚ ਲਿਖਦਾ ਹੈ ਕਿ ਅਸੀਂ ਮਜਬੂਰ ਕੀਤਾ, ਅਸੀਂ ਕਿਹਾ ਇੰਦਰਾ ਨੂੰ ਕਿ ਤੁਸੀਂ ਹਮਲਾ ਪਿਆ ਕਰੋ। ਉਹ ਅਡਵਾਨੀ ਦੀ ਲਿਖਤ ਅੱਜ ਵੀ ਉਹਦੀ ਆਟੋਬਾਇਓਗ੍ਰਾਫੀ ਦੇ ਵਿੱਚ ਵੇਖੀ ਜਾ ਸਕਦੀ ਹੈ। ਉਹ ਲਿਖਤਾਂ ਪਈਆਂ ਨੇ ਤੇ ਉਹ ਖਬਰਾਂ ਵੀ ਲੱਗੀਆਂ ਨੇ ਪੇਪਰਾਂ ਦੇ ਜੋ ਸਮੇਂ ਜਦੋਂ ਇਹ ਸਿੱਖ ਮੰਗ ਕਰਦੇ ਸਨ ਕਿ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਉਹ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤੇ ਉਸ ਸਮੇਂ ਉਨਸੇ ਹੀ ਪਾਰਟੀ ਦੇ ਲੋਕ ਡੰਡਿਆਂ ਉੱਪਰ ਸਿਗਰਟਾਂ ਤੇ ਬੀੜੀਆਂ ਲਾ ਕੇ ਉਹਨਾਂ ਨੇ ਜਲੂਸ ਕੱਢੇ ਤੇ ਆਖਿਆ ਅਸੀਂ ਜਿਹੜਾ ਸਿਗਰਟਾਂ ਤੇ ਬੀੜੀਆਂ ਪੀਵਾਂਗੇ ਤੇ ਬੜੇ ਸ਼ਾਨ ਨਾਲ ਪੀਵਾਂਗੇ, ਅਸੀਂ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਉਹ ਪਵਿੱਤਰ ਸ਼ਹਿਰ ਦਾ ਦਰਜਾ ਨਹੀਂ ਦਵਾ ਸਕਦੇ। ਅੱਜ ਜਦੋਂ ਮੈਂ ਵੇਖਦਾ, ਮਨ ਹਲੂੰਦਰਿਆ ਜਾਂਦਾ, ਮਨ ਦੇ ਅੰਦਰ ਇੱਕ ਐਸਾ ਭਾਂਬੜ ਮੱਚ ਜਾਂਦਾ ਕਿ ਅੱਜ ਦਾ ਸਿੱਖ ਜਿਹੜਾ ਉਹ ਆਪਣੇ ਘੱਲੂਘਾਰੇ ਨੂੰ ਭੁੱਲ ਕਰਕੇ ਗੱਲਾਂ ਵਿੱਚ ਢੋਲ ਪਾ ਕਰਕੇ ਤੇ ਅੱਜ ਜਸ਼ਨ ਪਿਆ ਮਨਾ ਰਿਹਾ। ਕੋਈ ਪਾਰਟੀ ਜਿੱਤੀ ਹੈ ਤੇ ਕੋਈ ਪਾਰਟੀ ਹਾਰੀ ਹੈ। ਇੰਨਾ ਜ਼ਮੀਰ ਡਿੱਗਿਆ ਹੋਇਆ ਤੇ ਇੰਨਾ ਜ਼ਮੀਰ ਜਿਹੜਾ ਵਿਕਿਆ ਹੋਇਆ ਕਿਰਦਾਰ ਵਿਕ ਚੁੱਕੇ ਨੇ। ਤੇ ਖਿਆਲ ਕਰੋ, ਜਿੱਥੇ ਕਿਰਦਾਰ ਵਿਕ ਜਾਏ, ਉੱਥੇ ਸਾਨੂੰ ਪਹਿਚਾਨ ਕਰ ਦੇਣੀ ਚਾਹੀਦੀ ਏ ਕਿ ਜਿਹੜਿਆਂ ਬੰਦਿਆਂ ਦਾ ਕਿਰਦਾਰ ਵਿਕ ਗਿਆ ਹੋਵੇ, ਜਿਨ੍ਹਾਂ ਦਾ ਜ਼ਮੀਰ ਵਿਕ ਗਿਆ ਹੋਵੇ, ਉਹਨਾਂ ਨੂੰ ਸਿੱਖ ਨਹੀਂ ਆਖਿਆ ਜਾ ਸਕਦਾ, ਉਹ ਸਿੱਖ ਨਹੀਂ ਕਹਿਲਾ ਸਕਦੇ, ਨਾ ਸਿੱਖੀ ਦੀ ਕਿਸੇ ਸੰਸਥਾ ਦੇ ਉੱਪਰ ਉਹ ਕਾਬਜ਼ ਪਿਆ ਹੋ ਸਕਦੇ ਨੇ। ਇਹ ਤੁਸਾਂ ਨੇ ਸੋਚਣਾ ਹੈ, ਵਿਚਾਰਨਾ ਹੈ, ਆਪਣੇ ਮਨ ਦੇ ਅੰਦਰ ਵਿਚਾਰ ਪਿਆ ਕਰਨੀ ਹੈ ਕਿ ਜਿਹੜੇ sriakaltakhtsahib ਜੀ ਦਾ ਆਦੇਸ਼ ਨਾ ਮੰਨਦੇ ਹੋਣ, ਜਿਹੜੇ sriakaltakhtsahib ਜੀ ਤੇ ਹੋਏ ਘੱਲੂਘਾਰੇ ਦੇ ਸਮੇਂ ਵੀ ਜਸ਼ਨ ਪਿਆ ਮਨਾਉਂਦੇ ਹੋਣ ਤੇ ਲੱਡੂ ਪਿਆ ਵੰਡਦੇ ਹੋਣ ਤੇ ਗੱਲਾਂ 'ਚ ਢੋਲ ਪਾ ਕੇ ਨੱਚਦੇ ਹੋਣ, ਖਿਆਲ ਕਰਿਓ ਉਹ ਸਿੱਖ ਨਹੀਂ ਹੋ ਸਕਦੇ, ਬਹਿਰੂਪੀਏ ਜ਼ਰੂਰ ਹੋ ਸਕਦੇ ਨੇ। ਇਸ ਲਈ ਸੁਚੇਤ ਹੋਣਾ ਹੈ ਤੇ ਸੁਚੇਤ ਹੋ ਕਰਕੇ ਆਪਣੇ ਅੰਦਰੋਂ ਆਪਣੀ ਕੌਮ ਦੇ ਵਿੱਚੋਂ ਇਹ ਪਹਿਚਾਣ ਕਰਨੀ ਹੈ ਕਿ ਕਿਹੜੇ ਬਹਿਰੂਪੀਏ ਬਣ ਕਰਕੇ ਗਧੇ ਉੱਪਰ ਸ਼ੇਰ ਦੀ ਖੱਲ ਕਿਸ ਉੱਪਰ ਮਲੀ ਹੋਈ ਹੈ, ਤੇ ਗਧਾ ਜਿਹੜਾ ਉਹ ਕਦੇ ਵੀ ਸ਼ੇਰ ਦੀ ਖੱਲ ਪਾ ਕਰਕੇ ਸ਼ੇਰ ਨਹੀਂ ਅਖਵਾ ਸਕਦਾ, ਉਹ ਹਮੇਸ਼ਾ ਗਧਾ ਹੀ ਰਹਿੰਦਾ ਹੈ। ਇਸ ਲਈ ਆਓ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਆਪਣੇ ਸ਼ਹੀਦਾਂ ਨੂੰ ਚੇਤੇ ਕਰੀਏ, ਗੁਰੂ ਦੀ ਬਾਣੀ ਦੇ ਸੱਚ ਦੇ ਫਰਮਾਨ ਮੁਤਾਬਕ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰੀਏ, ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਉੱਪਰ ਚੱਲਣ ਦੇ ਲਈ ਪ੍ਰਣ ਪਿਆ ਕਰੀਏ ਤੇ ਸ਼ਹੀਦਾਂ ਨੂੰ ਨਤਮਸਤਕ ਪਿਆ ਹੋਈਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।